ਮੇਰਾ ਨਾਂ ਪੁਸ਼ਪਾ। ਅਸੀਂ ਭਾਜੀ ਬੜੇ ਸੋਹਣੇ ਪਿੱਛੋਂ ਆਣ ਕੇ ਹੱਥ ਪਿੱਛੋਂ ਮੈਂ ਹੱਥ ਵੀ ਦਿੱਤਾ ਵਾ ਇੰਜ, ਮੈਂ ਹਮੇਸ਼ਾ ਉਹਦੇ ਨਾਲ ਹੱਥ ਦੇ ਕੇ ਲੰਘਦੇ ਆਪਾਂ। ਮੈਂ ਹੱਥ ਦਿੱਤਾ ਬੜਾ ਲੰਬਾ, ਅਸੀਂ ਲੰਘਣ ਡੇ ਆ ਤੇ ਪਿੱਛੋਂ ਵੀ ਹੋ ਗਏ ਤੇ ਇਹਨੇ ਬੱਸ ਲਿਆ ਕੇ ਯਕਦਮ ਨਾਲ ਮਾਰੀ ਸਾਡੇ।
ਤੁਸੀਂ ਕਿੰਨੇ ਜਣੇ ਸੀ?
ਦੋਵੇਂ ਜਾਣੇ, ਮੈਂ ਤੇ ਦੋਵੇਂ ਜਾਣੇ।
ਕੀ ਨਾਮ ਤੁਹਾਡਾ? ਕੀ ਨਾਮ ਜੀ?
ਪੁਸ਼ਪਾ।
ਇਹ ਕਿੰਨੀ ਦੇਰ ਪਹਿਲਾਂ ਘਟਨਾ ਵਾਪਰੀ ਹੈ?
ਇਹ ਹੋ ਹੀ ਗਿਆ ਹਨਾ ਅੱਧਾ ਕੁ ਘੰਟਾ, ਅੱਧਾ ਕੁ ਘੰਟਾ।
ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਉਹ ਸੂਏ ਨੂੰ ਮੁੰਡੇ ਮੂਲੇਵਾਲ ਨੂੰ।
ਅੱਛਾ, ਬੱਸ ਯਕਦਮ ਵੱਜ ਗਈ ਤੁਹਾਡੇ?
ਆਹ ਬਸ ਜੋ ਯਕਦਮ ਉਹਨੇ ਲਿਆ ਕੇ ਨਾਲ ਮਾਰੀ ਕੇ।
ਕੀ ਹਾਲਾਤ ਨੇ ਤੁਹਾਡੇ ਹਸਬੰਡ ਦੇ ਹੁਣ?
ਉਹ ਅਜੇ ਵੇਖੋ ਕੀ ਅੰਦਰ ਖੜਿਆ ਵਾ, ਵੇਖੋ ਕੀ ਕਰਦੇ
ਉਹ ਡੈਡੀ ਉਹ ਲੱਭਣ ਡਿਆ।
ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਆ।
ਉਹ ਡੈਡੀ ਖਲੋਤੇ।
ਵੇਖੋ ਕਹੀ ਤੇ ਜਾਂਦੇ ਠੀਕ ਆ, ਪਰ ਖੂਨ ਬਹੁਤ ਉੱਥੇ ਵੇਖੋ ਜਾ ਕੇ ਰੋਡ ਤੇ ਕੀ ਬਣਿਆ ਵਾ।
ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਇਹਦਾ ਇਨਸਾਫ ਮਿਲੇ।
ਪਰ ਇਹਦਾ ਇਨਸਾਫ ਮਿਲੇ। ਅਸੀਂ ਤੇ ਭਰਾ ਉਹਦੇ ਨਾਲ ਸਭ ਕੁਛ ਸਾਡਾ, ਸਾਡਾ ਘਰ ਬਾਹਰ ਹੀ ਉਹਦੇ ਨਾਲ।
ਪਾਲ ਸਿੰਘ ਜੀ, ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੇ ਸੀ। ਜਦੋਂ ਧਾਰੀਵਾਲ ਸ਼ਹਿਰ ਚ ਆਏ ਆ, ਬਿਲਕੁਲ ਗੱਡੀ ਸਲੋ ਸੀ। ਬਜ਼ੁਰਗ ਆਏ, ਬਜ਼ੁਰਗ ਬਹੁਤ ਤੇਜ਼ ਸੀ। ਬਜ਼ੁਰਗਾਂ ਦੀ ਗੱਡੀ ਨਾਲ ਆ ਕੇ ਬੋਮਟ ਆਣ ਕੇ ਵੱਜ ਗਈ। ਬਜ਼ੁਰਗਾਂ ਨੂੰ ਚੁੱਕ ਕੇ ਆਪਾਂ ਹਸਪਤਾਲ ਖੜਿਆ। ਸਾਡੀ ਇੱਕ ਮਾਸਾ ਗਲਤੀ ਨਹੀਂ ਹੈ ਜੀ। ਇਹ ਸੂਏ ਦੇ ਕੰਢੇ ਤੇ ਹੋਇਆ ਜੀ।
ਧਾਰੀਵਾਲ?
ਹਾਂਜੀ, ਧਾਰੀਵਾਲ।
ਤੇ ਕਿੱਥੋਂ ਆ ਰਹੇ, ਕਿੱਥੇ?
ਸਲੋ ਆ ਰਹੀ ਜੀ, ਉਹਨੇ ਆਸੇ-ਪਾਸੇ ਕੱਖ ਨਹੀਂ ਵੇਖਿਆ ਜੀ। ਉਹ ਯਕਦਮ ਹੀ ਰੋਡ ਤੇ ਨਿਕਲਿਆ ਤੇ ਗੱਡੀ ਦੀ ਬ੍ਰੇਕ ਮਾਰਦਿਆਂ ਮਾਰਦਿਆਂ ਮੋਬਟਾਨ ਗੱਡੀ ਨਾਲ ਟਕਰਾਈ। ਉਹਨਾਂ ਚੁੱਕ ਕੇ ਵੇ ਹਸਪਤਾਲ ਆਪ ਖੁਦ ਛੱਡ ਕੇ ਆਏ।
ਹਸਪਤਾਲ।
ਗਲਤੀ ਹੁੰਦੀ ਆ, ਆਪਾਂ ਗੱਡੀ ਛੱਡ ਕੇ ਭੱਜਦੇ ਜਾਂ ਕੁਝ ਹੋਰ ਕਰਦੇ। ਆਪਾਂ ਵੀ ਸਾਡੇ ਵੇਖ ਲਓ, ਖੂਨ ਨਾਲ ਕੱਪੜੇ ਵੀ ਲਿਬੜੇ ਆ ਜੀ। ਆਪਾਂ ਆਪ ਚੁੱਕ ਕੇ ਖੜਿਆ, ਰੋਂਗ ਸਾਈਡ ਲਿਆ ਕੇ ਮਾਰੀ ਹੈ ਜੀ।
ਸਾਡੀ ਗੱਡੀ ਕੱਚੇ ਸੁੱਟੀ ਹੈ।
ਆਪਾਂ ਬਿਲਕੁਲ ਬ੍ਰੇਕ ਮਾਰੀ ਆ, ਤੁਸੀਂ ਮੌਕੇ ਜਾ ਕੇ ਵੇਖ ਲਓ, ਗੱਡੀ ਬਿਲਕੁਲ ਕੱਚੀ ਉਤਰੀ ਹੈ ਜੀ।
ਮੇਰਾ ਨਾਂ ਪੁਸ਼ਪਾ। ਅਸੀਂ ਭਾਜੀ ਬੜੇ ਸੋਹਣੇ ਪਿੱਛੋਂ ਆਣ ਕੇ ਹੱਥ ਪਿੱਛੋਂ ਮੈਂ ਹੱਥ ਵੀ ਦਿੱਤਾ ਵਾ ਇੰਜ, ਮੈਂ ਹਮੇਸ਼ਾ ਉਹਦੇ ਨਾਲ ਹੱਥ ਦੇ ਕੇ ਲੰਘਦੇ ਆਪਾਂ। ਮੈਂ ਹੱਥ ਦਿੱਤਾ ਬੜਾ ਲੰਬਾ, ਅਸੀਂ ਲੰਘਣ ਡੇ ਆ ਤੇ ਪਿੱਛੋਂ ਵੀ ਹੋ ਗਏ ਤੇ ਇਹਨੇ ਬੱਸ ਲਿਆ ਕੇ ਯਕਦਮ ਨਾਲ ਮਾਰੀ ਸਾਡੇ।
ਤੁਸੀਂ ਕਿੰਨੇ ਜਣੇ ਸੀ?
ਦੋਵੇਂ ਜਾਣੇ, ਮੈਂ ਤੇ ਦੋਵੇਂ ਜਾਣੇ।
ਕੀ ਨਾਮ ਤੁਹਾਡਾ? ਕੀ ਨਾਮ ਜੀ?
ਪੁਸ਼ਪਾ।
ਇਹ ਕਿੰਨੀ ਦੇਰ ਪਹਿਲਾਂ ਘਟਨਾ ਵਾਪਰੀ ਹੈ?
ਇਹ ਹੋ ਹੀ ਗਿਆ ਹਨਾ ਅੱਧਾ ਕੁ ਘੰਟਾ, ਅੱਧਾ ਕੁ ਘੰਟਾ।
ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਉਹ ਸੂਏ ਨੂੰ ਮੁੰਡੇ ਮੂਲੇਵਾਲ ਨੂੰ।
ਅੱਛਾ, ਬੱਸ ਯਕਦਮ ਵੱਜ ਗਈ ਤੁਹਾਡੇ?
ਆਹ ਬਸ ਜੋ ਯਕਦਮ ਉਹਨੇ ਲਿਆ ਕੇ ਨਾਲ ਮਾਰੀ ਕੇ।
ਕੀ ਹਾਲਾਤ ਨੇ ਤੁਹਾਡੇ ਹਸਬੰਡ ਦੇ ਹੁਣ?
ਉਹ ਅਜੇ ਵੇਖੋ ਕੀ ਅੰਦਰ ਖੜਿਆ ਵਾ, ਵੇਖੋ ਕੀ ਕਰਦੇ
ਉਹ ਡੈਡੀ ਉਹ ਲੱਭਣ ਡਿਆ।
ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਆ।
ਉਹ ਡੈਡੀ ਖਲੋਤੇ।
ਵੇਖੋ ਕਹੀ ਤੇ ਜਾਂਦੇ ਠੀਕ ਆ, ਪਰ ਖੂਨ ਬਹੁਤ ਉੱਥੇ ਵੇਖੋ ਜਾ ਕੇ ਰੋਡ ਤੇ ਕੀ ਬਣਿਆ ਵਾ।
ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਇਹਦਾ ਇਨਸਾਫ ਮਿਲੇ।
ਪਰ ਇਹਦਾ ਇਨਸਾਫ ਮਿਲੇ। ਅਸੀਂ ਤੇ ਭਰਾ ਉਹਦੇ ਨਾਲ ਸਭ ਕੁਛ ਸਾਡਾ, ਸਾਡਾ ਘਰ ਬਾਹਰ ਹੀ ਉਹਦੇ ਨਾਲ।
ਪਾਲ ਸਿੰਘ ਜੀ, ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੇ ਸੀ। ਜਦੋਂ ਧਾਰੀਵਾਲ ਸ਼ਹਿਰ ਚ ਆਏ ਆ, ਬਿਲਕੁਲ ਗੱਡੀ ਸਲੋ ਸੀ। ਬਜ਼ੁਰਗ ਆਏ, ਬਜ਼ੁਰਗ ਬਹੁਤ ਤੇਜ਼ ਸੀ। ਬਜ਼ੁਰਗਾਂ ਦੀ ਗੱਡੀ ਨਾਲ ਆ ਕੇ ਮੋਬਟਾਨ ਕੇ ਵੱਜ ਗਈ। ਬਜ਼ੁਰਗਾਂ ਨੂੰ ਚੁੱਕ ਕੇ ਆਪਾਂ ਹਸਪਤਾਲ ਖੜਿਆ। ਸਾਡੀ ਇੱਕ ਮਾਸਾ ਗਲਤੀ ਨਹੀਂ ਹੈ ਜੀ। ਇਹ ਸੂਏ ਦੇ ਕੰਢੇ ਤੇ ਹੋਇਆ ਜੀ।
ਧਾਰੀਵਾਲ?
ਹਾਂਜੀ, ਇਹ ਧਾਰੀਵਾਲ।
ਤੇ ਕਿੱਥੋਂ ਆ ਰਹੇ, ਕਿੱਥੇ?
ਸਲੋ ਆ ਰਹੀ ਜੀ, ਉਹਨੇ ਆਸੇ-ਪਾਸੇ ਕੱਖ ਨਹੀਂ ਵੇਖਿਆ ਜੀ। ਉਹ ਯਕਦਮ ਹੀ ਰੋਡ ਤੇ ਨਿਕਲਿਆ ਤੇ ਗੱਡੀ ਦੀ ਬ੍ਰੇਕ ਮਾਰਦਿਆਂ ਮਾਰਦਿਆਂ ਮੋਬਟਾਨ ਗੱਡੀ ਨਾਲ ਟਕਰਾਈ। ਉਹਨਾਂ ਚੁੱਕ ਕੇ ਵੇ ਹਸਪਤਾਲ ਆਪ ਖੁਦ ਛੱਡ ਕੇ ਆਏ।
ਹਸਪਤਾਲ।
ਗਲਤੀ ਹੁੰਦੀ ਆ, ਆਪਾਂ ਗੱਡੀ ਛੱਡ ਕੇ ਭੱਜਦੇ ਜਾਂ ਕੁਝ ਹੋਰ ਕਰਦੇ। ਆਪਾਂ ਵੀ ਸਾਡੇ ਵੇਖ ਲਓ, ਖੂਨ ਨਾਲ ਕੱਪੜੇ ਵੀ ਲਿਬੜੇ ਆ ਜੀ। ਆਪਾਂ ਆਪ ਚੁੱਕ ਕੇ ਖੜਿਆ, ਰੋਂਗ ਸਾਈਡ ਲਿਆ ਕੇ ਮਾਰੀ ਹੈ ਜੀ।
ਸਾਡੀ ਗੱਡੀ ਕੱਚੇ ਸੁੱਟੀ।
ਆਪਾਂ ਬਿਲਕੁਲ ਬ੍ਰੇਕ ਮਾਰੀ ਆ, ਤੁਸੀਂ ਮੌਕੇ ਜਾ ਕੇ ਵੇਖ ਲਓ, ਗੱਡੀ ਬਿਲਕੁਲ ਕੱਚੀ ਉਤਰੀ ਹੈ ਜੀ।